ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕੈਂਡੀਡੇਟ ਨੇ, ਉਹ ਚੋਣ ਲੜ ਰਹੇ ਨੇ ਅਤੇ ਉਹਨਾਂ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ ਅਤੇ ਉਸ ਨਾਮਜ਼ਦਗੀ ਪੱਤਰ ਦੇ ਵਿੱਚ ਉਹਨਾਂ ਨੇ ਆਪਣੇ ਜਾਇਦਾਦ ਦੇ ਵੇਰਵੇ ਸਾਂਝੇ ਕੀਤੇ ਨੇ। ਆਪਣੇ ਨਹੀਂ ਸਗੋਂ ਆਪਣੀ ਪਤਨੀ ਦੇ ਵੀ ਜਾਇਦਾਦ ਦੇ ਵੇਰਵੇ ਸਾਂਝੇ ਕੀਤੇ ਨੇ। ਦੱਸ ਦਈਏ ਤਾਂ ਇਹ ਸ਼ਰਤ ਹੁੰਦੀ ਹੈ ਕਿ ਜਦੋਂ ਕੋਈ ਵਿਅਕਤੀ ਚੋਣ ਲੜਨ ਜਾ ਰਿਹਾ ਹੁੰਦਾ ਤਾਂ ਉਸ ਨੂੰ ਚੋਣ ਕਮਿਸ਼ਨ ਦੇ ਨਾਲ ਆਪਣੇ ਸਾਰੇ ਜਾਇਦਾਦ ਦੇ ਵੇਰਵੇ ਆ ਜਿਹੜੇ ਉਹ ਸਾਂਝੇ ਕਰਨੇ ਪੈਂਦੇ ਆ, ਚਾਹੇ ਉਹ ਚੱਲ ਜਾਇਦਾਦ ਹੈ। ਚੱਲ ਜਾਇਦਾਦ ਹੁੰਦੀ ਹੈ ਜਿਵੇਂ ਸੋਨਾ ਹੋ ਗਿਆ, ਗੱਡੀਆਂ ਹੋ ਗਿਆ, ਜਿਹੜੀਆਂ ਆਪਣੇ ਨਾਲ ਚੱਲ ਕੇ ਚੱਲ ਫਿਰ ਸਕਦੀ ਹੁੰਦੀ ਹੈ, ਉਹ ਉਸ ਨੂੰ ਚੱਲ ਜਾਇਦਾਦ ਕਹਿੰਦੇ ਆ। ਔਰ ਚੱਲ ਜਾਇਦਾਦ ਹੁੰਦੀ ਹੈ ਜਿਹੜੀ ਉਹ ਹੁੰਦੀ ਹੈ ਕਿ ਜਿਵੇਂ ਜ਼ਮੀਨ ਹੋ ਗਈ, ਜਿਵੇਂ ਪਲਾਟ ਹੋ ਗਏ, ਜਿਵੇਂ ਘਰ ਹੋ ਗਏ, ਜਿਹੜੀ ਚੱਲ ਫਿਰ ਨਹੀਂ ਸਕਦੀ। ਚੱਲ ਅਚਲ ਜਾਇਦਾਦ ਪੂਰੀ ਦਾ ਵੇਰਵਾ ਦੇਣਾ ਪੈਂਦਾ ਹੈ ਆਪਣਾ ਔਰ ਆਪਣੀ ਪਤਨੀ ਦਾ, ਔਰ ਜੇਕਰ ਪਤਨੀ ਚੋਣ ਲੜ ਰਹੀ ਹੈ ਤਾਂ ਉਸ ਨੂੰ ਆਪਣੇ ਪਤੀ ਪਤੀ ਦਾ ਵੀ ਜਿਹੜਾ ਉਹ ਵੇਰਵਾ ਸਾਂਝਾ ਕਰਨਾ ਪੈਂਦਾ। ਤਾਂ ਇਸੇ ਤਰੀਕੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਨੇ, ਚੋਣ ਲੜ ਰਹੇ ਨੇ, ਨਾਮਜ਼ਦਗੀ ਪੱਤਰ ਭਰਿਆ ਅਤੇ ਉਹਨਾਂ ਨੇ ਆਪਣਾ ਅਤੇ ਆਪਣੀ ਪਤਨੀ ਦਾ ਜਿਹੜਾ ਉਹ ਜਾਇਦਾਦ ਦਾ ਵੇਰਵਾ ਸਾਂਝਾ ਕੀਤਾ। ਤਾਂ ਜਾਣੋ ਕਿੰਨੇ ਅਮੀਰ ਨੇ ਸੁਖਜਿੰਦਰ ਸਿੰਘ ਰੰਧਾਵਾ। ਤਾਂ ਪਹਿਲਾਂ ਦੱਸ ਦਿੰਦੇ ਹਾਂ ਕਿ ਰੰਧਾਵਾ ਦੇ ਕੋਲ ਪੰਜਾਹ ਹਜ਼ਾਰ ਰੁਪਏ ਕੈਸ਼ ਹੈ ਅਤੇ ਉਹਨਾਂ ਦੀ ਪਤਨੀ ਦੇ ਕੋਲ ਪੰਤਾਲੀ ਹਜ਼ਾਰ ਰੁਪਏ ਕੈਸ਼ ਹੈ। ਰੰਧਾਵਾ ਦੇ ਕੋਲ ਇੱਕ ਉੱਨੀ ਲੱਖ ਚਾਲੀ ਹਜ਼ਾਰ ਦੀ ਇਨੋਵਾ ਗੱਡੀ ਹੈ ਤੇ ਉੱਥੇ ਹੀ ਰੰਧਾਵਾ ਦੇ ਕੋਲ ਚੌਦਾਂ ਲੱਖ ਦਾ ਸੋਨਾ ਵੀ ਹੈ ਅਤੇ ਪਤਨੀ ਦੇ ਕੋਲ ਅਠਾਈ ਲੱਖ ਦਾ ਸੋਨਾ ਹੈ। ਤਾਂ ਕੁੱਲ ਮਿਲਾ ਕੇ ਰੰਧਾਵਾ ਅਤੇ ਰੰਧਾਵਾ ਦੀ ਪਤਨੀ ਕੋਲ ਜਿਹੜੀ ਕੁੱਲ ਚੱਲ ਜਾਇਦਾਦ ਆ, ਯਾਨੀ ਰੰਧਾਵਾ ਕੋਲ ਕੁੱਲ ਚੱਲ ਜਾਇਦਾਦ ਚੌਂਹਠ ਲੱਖ ਅੱਸੀ ਹਜ਼ਾਰ ਰੁਪਏ ਦੀ ਹੈ ਅਤੇ ਰੰਧਾਵਾ ਦੀ ਪਤਨੀ ਦੇ ਕੋਲ ਕੁੱਲ ਚੱਲ ਜਾਇਦਾਦ ਸੈਂਤੀ ਲੱਖ ਤੇ ਬਹੱਤਰ ਹਜ਼ਾਰ ਰੁਪਏ ਦੀ ਹੈ, ਜਿਹਦੇ ਵਿੱਚ ਪੰਜਾਹ ਹਜ਼ਾਰ ਕੈਸ਼ ਰੰਧਾਵਾ ਕੋਲ, ਪੰਤਾਲੀ ਹਜ਼ਾਰ ਕੈਸ਼ ਉਹਨਾਂ ਦੀ ਪਤਨੀ ਦੇ ਕੋਲ ਅਤੇ ਉੱਨੀ ਲੱਖ ਚਾਲੀ ਹਜ਼ਾਰ ਦੀ ਗੱਡੀ ਇਨੋਵਾ ਰੰਧਾਵਾ ਦੇ ਕੋਲ। ਰੰਧਾਵਾ ਦੇ ਕੋਲ ਚੌਦਾਂ ਲੱਖ ਦਾ ਸੋਨਾ ਅਤੇ ਪਤਨੀ ਦੇ ਕੋਲ ਜਿਹੜਾ ਅਠਾਈ ਲੱਖ ਦਾ ਸੋਨਾ ਹੈਗਾ। ਤਾਂ ਇਹ ਜਿਹੜੀ ਗੱਲ ਸੀ ਰੰਧਾਵਾ ਅਤੇ ਰੰਧਾਵਾ ਦੀ ਪਤਨੀ ਦੀ ਚੱਲ ਜਾਇਦਾਦ ਦੀ। ਕੁੱਲ ਚੱਲ ਜਾਇਦਾਦ ਰੰਧਾਵਾ ਦੇ ਕੋਲ ਚੌਂਹਠ ਲੱਖ ਅੱਸੀ ਹਜ਼ਾਰ ਦੀ ਹੈ ਅਤੇ ਕੁੱਲ ਚੱਲ ਜਾਇਦਾਦ ਰੰਧਾਵਾ ਦੀ ਪਤਨੀ ਦੇ ਕੋਲ ਸੈਂਤੀ ਲੱਖ ਬਹੱਤਰ ਹਜ਼ਾਰ ਰੁਪਏ ਦੀ ਹੈ। ਤਾਂ ਉੱਥੇ ਜੇ ਆਪਾਂ ਅਚਲ ਜਾਇਦਾਦ ਤੇ ਆ ਜਾਈਏ, ਅਚਲ ਜਾਇਦਾਦ ਜਿਵੇਂ ਪਹਿਲਾਂ ਦੱਸ ਕੇ ਹਟਿਆ, ਅਚਲ ਜਾਇਦਾਦ ਉਹ ਹੁੰਦੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਜਾਇਦਾਦ ਜਿਹੜੀ ਆ ਉਹ ਚੱਲ ਫਿਰ ਨਹੀਂ ਸਕਦੀ ਹੁੰਦੀ, ਜਿਵੇਂ ਪਲਾਟ ਹੋ ਗਏ, ਘਰ ਹੋ ਗਏ ਜਾਂ ਜ਼ਮੀਨ ਹੋ ਗਈ, ਉਸ ਨੂੰ ਆਪਾਂ ਅਚਲ ਜਾਇਦਾਦ ਕਹਿ ਦਿੰਦੇ ਹਾਂ। ਅਚਲ ਜਾਇਦਾਦ ਦੇ ਵਿੱਚ ਰੰਧਾਵਾ ਦੀ ਜਿਹੜੀ ਕੁੱਲ ਪ੍ਰਾਪਰਟੀ ਹੈ ਉਹ ਚਾਰ ਕਰੋੜ ਰੁਪਏ ਦੀ ਹੈ। ਕੁੱਲ ਚਾਰ ਕਰੋੜ ਰੁਪਏ ਦੀ ਜਿਹੜੀ ਅਚ ਜਿਹੜੀ ਅਚਲ ਜਾਇਦਾਦ ਆ ਰੰਧਾਵਾ ਦੇ ਕੋਲ, ਜਿਹਦੇ ਵਿੱਚ ਘਰ, ਪਲਾਟ ਤੇ ਜ਼ਮੀਨ ਵੀ ਨੇ। ਔਰ ਉੱਥੇ ਜੇ ਆਪਾਂ ਗੱਲ ਕਰੀਏ ਰੰਧਾਵਾ ਦੀ ਪਤਨੀ ਦੇ ਕੋਲ ਦੋ ਕਰੋੜ ਤੇ ਦਸ ਲੱਖ ਦੀ ਕੁੱਲ ਜਿਹੜੀ ਹੈ ਅਚਲ ਜਾਇਦਾਦ ਹੈਗੀ ਹੈ। ਤਾਂ ਰੰਧਾਵਾ ਦੇ ਰੰਧਾਵਾ ਦੇ ਕੋਲ ਕੁੱਲ ਅਚਲ ਜਾਇਦਾਦ ਜਿਹੜੀ ਆ ਉਹ ਚਾਰ ਕਰੋੜ ਦੀ ਹੈ ਔਰ ਉਹਨਾਂ ਦੀ ਪਤਨੀ ਦੇ ਕੋਲ ਕੁੱਲ ਜਿਹੜੀ ਜਾਇਦਾਦ ਅਚਲ ਹੈ ਤਾਂ ਉਹ ਦੋ ਕਰੋੜ ਤੇ ਦਸ ਲੱਖ ਰੁਪਈਏ ਦੀ ਹੈਗੀ ਹੈ। ਤਾਂ ਇਹ ਅਚਲ ਜਾਇਦਾਦ ਦੀ ਆਪਾਂ ਗੱਲ ਕਰ ਰਹੇ ਹਾਂ। ਤਾਂ ਇੰਨਾ ਹੀ ਨਹੀਂ, ਰੰਧਾਵਾ ਦੇ ਉੱਪਰ ਤਕਰੀਬਨ ਸੱਠ ਲੱਖ ਦਾ ਕਰਜ਼ਾ ਵੀ ਹੈ। ਜੇਕਰ ਰੰਧਾਵਾ ਦੇ ਕੋਲ ਕਰੋੜਾਂ ਦੀ ਜਾਇਦਾਦ ਹੈ ਤਾਂ ਰੰਧਾਵਾ ਦੇ ਉੱਪਰ ਜਿਹੜਾ ਉਹ ਯਾਨੀ ਸੱਠ ਲੱਖ ਦਾ ਕਰਜ਼ਾ ਵੀ ਹੈ। ਤਾਂ ਉਸ ਤੋਂ ਪਹਿਲਾਂ ਦੱਸ ਦਿੰਦਾ ਕਿ ਕੁੱਲ ਜਾਇਦਾਦ ਕਿੰਨੀ ਦੇ ਮਾਲਕ ਨੇ ਰੰਧਾਵਾ। ਕੁੱਲ ਜਾਇਦਾਦ ਜਿਹੜੀ ਚੱਲ ਅਚਲ ਰੰਧਾਵਾ ਦੀ ਹੈਗੀ ਹੈ ਉਹ ਉਹਨਾਂ ਦੀ ਪਤਨੀ ਅਤੇ ਉਹਨਾਂ ਦੀ ਜਿਹੜੀ ਜਾਇਦਾਦ ਆ ਉਹ ਸੱਤ ਕਰੋੜ ਤੇ ਬਾਰਾਂ ਲੱਖ ਤੋਂ ਵੱਧ ਦੀ ਹੈ। ਤੇ ਚੱਲ ਅਚਲ ਜਾਇਦਾਦ ਕੁੱਲ ਮਿਲਾ ਕੇ ਰੰਧਾਵਾ ਤੇ ਰੰਧਾਵਾ ਦੀ ਪਤਨੀ ਕੋਲ ਸੱਤ ਕਰੋੜ ਬਾਰਾਂ ਲੱਖ ਤੋਂ ਵੱਧ ਦੀ ਹੈ ਔਰ ਰੰਧਾਵਾ ਦੇ ਉੱਪਰ ਤਕਰੀਬਨ ਸੱਠ ਲੱਖ ਦਾ ਕਰਜ਼ਾ ਵੀ ਹੈ ਤੇ ਰੰਧਾਵਾ ਦੀ ਪਤਨੀ ਤੇ ਦਸ ਲੱਖ ਤੋਂ ਉੱਪਰ ਦਾ ਕਰਜ਼ਾ ਜਿਹੜਾ ਉਹ ਹੈਗਾ। ਤਾਂ ਇਹ ਰੰਧਾਵਾ ਦੀ ਜਿਹੜੀ ਉਹ ਜਾਇਦਾਦ ਬਾਰੇ ਤੁਹਾਨੂੰ ਦੱਸ ਰਹੇ ਹਾਂ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੋਲ ਔਰ ਉਹਨਾਂ ਦੀ ਪਤਨੀ ਦੇ ਕੋਲ ਕੁੱਲ ਚੱਲ ਅਚਲ ਜਾਇਦਾਦ ਜਿਹੜੀ ਹੈ ਉਹ ਸੱਤ ਕਰੋੜ ਤੇ ਬਾਰਾਂ ਲੱਖ ਰੁਪਏ ਤੋਂ ਵੱਧ ਦੀ ਹੈ ਔਰ ਉਹਨਾਂ ਦੇ ਉੱਪਰ ਤਕਰੀਬਨ ਸੱਠ ਲੱਖ ਦਾ ਕਰਜ਼ਾ ਰੰਧਾਵਾ ਸਾਹਿਬ ਦੇ ਉੱਪਰ ਹੈ ਔਰ ਰੰਧਾਵਾ ਦੀ ਪਤਨੀ ਦੇ ਉੱਪਰ ਦਸ ਲੱਖ ਤੋਂ ਵੱਧ ਦਾ ਕਰਜ਼ ਜਿਹੜਾ ਉਹ ਹੈਗਾ। ਤਾਂ ਇਹ ਰੰਧਾਵਾ ਦੀ ਜਾਇਦਾਦ ਬਾਰੇ ਗੱਲ ਹੈ। ਤਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦਾ ਕਿ ਰੰਧਾਵਾ ਦੇ ਕੋਲ ਜਿਹੜੀ ਚੱਲ ਜਾਇਦਾਦ ਆ ਉਹਦੇ ਵਿੱਚ ਪੰਜਾਹ ਹਜ਼ਾਰ ਕੈਸ਼ ਹੈ ਤੇ ਪਤਨੀ ਦੇ ਕੋਲ ਪੰਤਾਲੀ ਹਜ਼ਾਰ ਕੈਸ਼ ਹੈ। ਰੰਧਾਵਾ ਦੇ ਕੋਲ ਇੱਕ ਉੱਨੀ ਲੱਖ ਚਾਲੀ ਹਜ਼ਾਰ ਦੀ ਇਨੋਵਾ ਗੱਡੀ ਵੀ ਹੈ। ਰੰਧਾਵਾ ਦੇ ਕੋਲ ਚੌਦਾਂ ਲੱਖ ਦਾ ਸੋਨਾ ਹੈ ਤੇ ਉਹਨਾਂ ਦੀ ਪਤਨੀ ਦੇ ਕੋਲ ਅਠਾਈ ਲੱਖ ਰੁਪਏ ਦਾ ਸੋਨਾ ਹੈ ਅਤੇ ਕੁੱਲ ਚੱਲ ਜਾਇਦਾਦ ਜਿਹੜੀ ਹੈ ਰੰਧਾਵਾ ਦੀ ਬਣਦੀ ਉਹ ਚੌਂਹਠ ਲੱਖ ਅੱਸੀ ਹਜ਼ਾਰ ਹੈ ਅਤੇ ਉਹਨਾਂ ਦੀ ਪਤਨੀ ਦੀ ਕੁੱਲ ਚੱਲ ਜਾਇਦਾਦ ਜਿਹੜੀ ਹੈ ਉਹ ਸੈਂਤੀ ਲੱਖ ਬਹੱਤਰ ਹਜ਼ਾਰ ਰੁਪਏ ਦੀ ਹੈ। ਰੰਧਾਵਾ ਦੇ ਕੋਲ ਜਿਹੜੀ ਅਚਲ ਜਾਇਦਾਦ ਆ ਉਹ ਘਰ, ਪਲਾਟ, ਜ਼ਮੀਨ ਦੇ ਸਮੇਤ ਰੰਧਾਵਾ ਦੀ ਕੁੱਲ ਅਚਲ ਜਾਇਦਾਦ ਚਾਰ ਕਰੋੜ ਦੀ ਜਿਹੜੀ ਹੈਗੀ ਹੈ ਔਰ ਰੰਧਾਵਾ ਦੀ ਪਤਨੀ ਦੇ ਕੋਲ ਕੁੱਲ ਅਚਲ ਜਾਇਦਾਦ ਜਿਹੜੀ ਹੈ ਉਹ ਦੋ ਕਰੋੜ ਦਸ ਲੱਖ ਰੁਪਏ ਦੀ ਬਣਦੀ ਹੈ। ਤਾਂ ਰੰਧਾਵਾ ਅਤੇ ਰੰਧਾਵਾ ਦੀ ਪਤਨੀ ਦੇ ਕੋਲ ਕੁੱਲ ਚੱਲ ਅਚਲ ਜਿਹੜੀ ਜਾਇਦਾਦ ਆ ਉਹ ਸੱਤ ਕਰੋੜ ਬਾਰਾਂ ਲੱਖ ਤੋਂ ਵੱਧ ਦੀ ਹੈ। ਰੰਧਾਵਾ ਉੱਪਰ ਤਕਰੀਬਨ ਸੱਠ ਲੱਖ ਦਾ ਕਰਜ਼ਾ ਵੀ ਹੈ ਅਤੇ ਰੰਧਾਵਾ ਦੀ ਪਤਨੀ ਦੇ ਉੱਪਰ ਜਿਹੜਾ ਹੈਗਾ ਉਹ ਦਸ ਲੱਖ ਤੋਂ ਉੱਪਰ ਦਾ ਜਿਹੜਾ ਉਹ ਕਰਜ਼ਾ ਹੈਗਾ। ਤਾਂ ਇਹ ਜਿਹੜੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਤਾਂ ਰੰਧਾਵਾ ਦੀ ਇਹ ਜਿਹੜੀ ਜਾਇਦਾਦ ਦਾ ਵੇਰਵਾ ਉਹਨਾਂ ਨੇ ਚੋਣ ਕਮਿਸ਼ਨ ਨੂੰ ਜਿਹੜਾ ਉਹ ਸਾਂਝਾ ਕੀਤਾ ਹੈ ਅਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਦੋਂ ਵੀ ਕੋਈ ਵਿਅਕਤੀ ਚੋਣ ਲੜ ਰਿਹਾ ਹੁੰਦਾ ਤਾਂ ਉਸ ਨੂੰ ਆਪਣੀ ਜਾਇਦਾਦ ਦਾ ਸਾਰਾ ਵੇਰਵਾ ਜਿਹੜਾ ਉਹ ਚੋਣ ਕਮਿਸ਼ਨ ਦੇ ਨਾਲ ਸਾਂਝਾ ਕਰਨਾ ਹੁੰਦਾ, ਆਪਣੇ ਹਮਸਫਰ ਦਾ ਵੀ ਕਰਨਾ ਹੁੰਦਾ। ਜੇ ਪਤੀ ਲੜ ਰਿਹਾ ਤਾਂ ਪਤਨੀ ਦਾ ਵੀ ਨਾਲ ਕਰਨਾ ਪੈਂਦਾ ਤੇ ਜੇ ਪਤਨੀ ਲੜ ਰਹੀ ਹੈ ਤਾਂ ਪਤੀ ਦਾ ਵੀ ਨਾਲ ਜਿਹੜਾ ਪੂਰੀ ਜਾਇਦਾਦ ਦਾ ਵੇਰਵਾ ਸਾਂਝਾ ਕਰਨਾ ਪੈਂਦਾ। ਤਾਂ ਇਹ ਜਿਹੜਾ ਜਾਇਦਾਦ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਰਹੇ ਸੀ ਇਹ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦਾ ਸੀ ਤੇ ਹੋਰ ਵੀ ਉਮੀਦਵਾਰਾਂ ਦਾ ਜਿਹੜਾ ਜਾਇਦਾਦ ਦਾ ਵੇਰਵਾ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ।